ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ 14 ਜਨਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ 5 ਵਜੇ ਸ਼ਾਮ ਦਾ ਸਮਾਂ ਹੈਗਾ ਤੇ ਮੱਝਾਂ ਜਿਹੜੀਆਂ ਹੈਗੀਆਂ ਪ੍ਰੋਪਰ ਤੁਹਾਨੂੰ ਆਪਾਂ ਤਿੰਨ ਦਿਖਾਉਣੀਆਂ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਸਾਰੇ ਵੀਰ ਜਾਣਦੇ ਹੋ ਤੁਸੀਂ, ਬਾਈ ਸੁਖਦੇਵ ਦੇ ਘਰੇ ਆਏ ਹੋਏ ਆ ਵੀਡੀਓ ਪਾਉਣ ਤੇ ਮੱਝਾਂ ਪ੍ਰੋਪਰ ਤੁਹਾਨੂੰ ਤਿੰਨ ਦਿਖਾਉਣੀਆਂ ਨੇ, ਠੀਕ ਹੈ ਜੀ। ਤੇ ਚਾਹਵਾਨ ਵੀਰ ਤੁਸੀਂ ਜਿਹੜਾ ਵੀ ਐਨੀਮਲ ਤੁਹਾਨੂੰ ਪਸੰਦ ਆਵੇ, ਖਾਸ ਤੌਰ ਤੇ ਸੂਈਆਂ ਸਵਾਈਆਂ ਮੱਝਾਂ ਦੀ ਤੁਸੀਂ ਚੁਆਈ ਕਰਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਸੌਦਾ ਕਰਿਓ। ਤੇ ਇੱਕ ਬੂਰੀ niliravi ਦੀ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ, ਇੱਕ ਬੂਰੀ niliravi ਦੀ ਜਿਹੜੀ ਮੱਝ ਦਿਖਾਵਾਂਗੇ ਪ੍ਰੋਪਰ ਤੁਹਾਨੂੰ ਪੂਰੀ ਇਨਫੋਰਮੇਸ਼ਨ ਆਪਾਂ ਬਾਈ ਸੁਖਦੇਵ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਠੀਕ ਹੈ ਜੀ। ਪਿੰਡ ਵਲਟੋਹਾ ਹੈਗਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਠੀਕ ਹੈ। ਜਿਹੜੇ ਵੀਰ ਕੁਝ ਨਵੇਂ ਫਾਰਮਰ ਨੇ ਆਪਣੇ ਨਾਲ ਜੁੜੇ, ਸੋ ਉਹਨਾਂ ਲਈ ਜਿਹੜਾ ਜ਼ਰੂਰੀ ਹੈ ਦੱਸਣਾ, ਠੀਕ ਹੈ। ਚੱਲਦੇ ਹਾਂ ਬਾਈ ਸੁਖਦੇਵ ਦੇ ਕੋਲ, ਠੀਕ ਹੈ ਜੀ। ਹੋਰ ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਕਾਇਮ ਹੋ ਜੀ?
ਬੜੀ ਕਿਰਪਾ ਗੁਰੂ ਰਾਮਦਾਸ ਦੀ, ਬੜੀ ਮਿਹਰ ਹੈ।
ਚਲੋ ਸ਼ੁਕਰ ਮਾਲਕ ਦਾ ਜੀ। ਤੇ ਬਾਈ ਸੁਖਦੇਵ, ਅੱਜ ਤਿੰਨ ਮੱਝਾਂ ਆ ਗਈਆਂ ਆਪਣੇ ਕੋਲ।
ਆ ਤਿੰਨ ਮੱਝਾਂ ਏ, ਇੱਕ ਬੂਰੀ niliravi ਆ ਤੇ ਦੋ ਝੋਟੀਆਂ ਉਹ ਵੀ ਚੰਗੀਆਂ, ਇੱਕ ਤੀਜੇ ਨੇ ਆ ਮੈਂ ਵਿੱਚ ਤੇ ਇੱਕ ਪਰਲੇ ਦਾ ਦੂਜਨ ਝੋਟੀ ਆ।
ਹਾਂਜੀ, ਠੀਕ ਆ ਜੀ,
ਪੁੱਛੋ ਥੋੜੀ ਲੰਡੀ ਆ ਝੋਟੀ, ਬੜੀ ਚੰਗੀ ਆ, ਸਿੰਗੀ ਸੰਗੀ ਬੜੀ ਲੱਗੀ।
ਠੀਕ ਆ।
ਹਾਂ,
ਮੱਝਾਂ ਜਿਹੜੀਆਂ ਦੋਸਤੋ ਵੱਡੀਆਂ ਮੱਝਾਂ ਹੋਣਗੀਆਂ ਕੱਦ ਕਾਠੀ ਵਿੱਚ ਵੀ ਤੇ ਭਾਰੇ ਸਰੀਰ ਵਜਨ ਵਾਲੀਆਂ ਮੱਝਾਂ ਹੈ। ਤੇ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲੈਂਦੇ ਹਾਂ ਬਾਈ ਜੀ। ਪਹਿਲੇ ਨੰਬਰ ਤੇ ਇਹ ਬੂਰੀ niliravi ਦੇ ਵਿੱਚ ਆ ਤੇ ਦਈਏ ਵੀਰਾਂ ਨੂੰ ਇਨਫੋਰਮੇਸ਼ਨ। ਇਹ ਸੂਆ ਜੀ ਅੱਗੇ ਸੂਣ ਵਾਲੀ ਹੈ ਜਾਂ ਬਿਲਕੁਲ ਹਜੇ?
ਆ ਸੂਣ ਵਾਲੀ ਰਾਜਸਿਆ, ਇਹ ਲੈਂਦੀ ਅਜੇ ਦਿਨ 8 ਲੈ ਜੂ ਮੈਂ।
ਠੀਕ ਆ,
ਹਾਂ, ਹਫਤਾ ਲੈ ਜੇਗੀ। ਪਿੱਛੇ ਦੀ ਥਣਾਂ ਦੀ ਆਪਣੀ ਗਰੰਟੀ ਹੋਊਗੀ ਤੇ ਮੈਂ ਦੁੱਧ ਚਵਾ ਜੂਗੀ ਕੋਈ 14 ਕਿਲੋ 15 ਕਿਲੋ।
ਅੱਛਾ ਜੀ, ਠੀਕ ਆ,
ਹਾਂਜੀ ਹਾਂਜੀ, ਆਪਾਂ ਇਹ ਆਸਲਾਂ ਤੋਂ ਲਈ ਆ, ਘਰ ਚੋਂ ਮੈਂ ਲਈ ਆ।
ਠੀਕ ਆ ਜੀ, ਠੀਕ ਹੈ ਜੀ,
ਤੇ ਇਹਨੂੰ ਹੋਰ ਸਾਰੀ ਮੈਂ ਚੰਗੀ ਆ, ਖੋਖਲੇ ਥੋੜੇ ਜਿਹੇ ਲੱਥੇ ਦੇ ਸਿੰਗਾਂ ਦੇ।
ਠੀਕ ਹੈ ਜੀ। ਆ ਸਿੰਗਾਂ ਦੇ ਜਿਹੜੇ ਖੋਖ ਆ, ਕੈਪ ਆ, ਇਹ ਲੱਥੇ ਆ ਬਾਕੀ, ਠੀਕ ਹੈ ਜੀ, ਟੇਢੇ ਕੱਟ ਦੇ ਵਿੱਚ ਆ,
ਹਾਂ ਹਾਂ, ਗੁਲਾਬੀ ਅੱਖ ਆ, ਟੇਢਾ ਕੱਟ, ਬੱਗੀ ਮੁੱਛ, ਪਿਓਰ niliravi 100% ਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਸੋ ਪੈਰਾਂ ਪੂਰਾਂ ਦੀ ਜਿਹੜੀ ਮਾਰਕਿੰਗ ਆ ਦੋਸਤੋ, ਉਹ ਵੀ ਬਿਲਕੁਲ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਜਾਣੀ ਹੈ।
ਤੇ ਕਿਤੇ ਪਿੱਠ ਪੁੜਾ ਰਾਜ ਸਾਹਿਬ ਨੂੰ ਹੀ ਚੰਗਾ।
ਤੇ ਪਿੱਠ ਪੁੱਠੇ ਤੋਂ ਵੇਖੋ ਤੁਸੀਂ, ਪਿੱਠ ਪੁੜਾ ਵੇਖੋ, ਰਾਜੀ ਬਹੁਤ ਆ। ਹਜੇ ਬਾਈ ਜੀ ਸੂੰਦੀ ਨਹੀਂ, ਤਕਰੀਬਨ ਦਿਨ ਕਿੰਨਾ, ਹਫਤਾ ਲੈ ਜੂ?
ਦਿਨ ਹਫਤਾ ਲੈ ਜੂ।
ਹਫਤਾ ਲੈ ਜੂਗੀ ਤੇ ਹੋ ਸਕਦਾ ਵੀ ਹਫਤੇ ਤੋਂ ਉੱਪਰ ਵੀ ਕੋਈ ਇੱਕ ਅੱਧਾ ਦਿਨ ਲੈ ਜੇ।
ਹਾਂ,
ਬੋਡੀ ਬਣਤਰ ਵੇਖੋਗੇ ਤੇ ਹੈਵੀ ਬੋਡੀ weight ਦੀ ਆ। ਤੇ ਮੈਂ ਬਾਈ ਸੁਖਦੇਵ ਇੱਕ ਵਾਰੀ ਤੁਹਾਨੂੰ ਕਹੂੰਗਾ ਵੀ ਖੋਲ ਕੇ ਆਪਾਂ ਤੋਰੀਏ ਇਹਨੂੰ ਅੱਗੇ।
ਤੇ ਬਿਲਕੁਲ ਨਿੱਗਰ ਮੱਝ ਆ ਦੋਸਤੋ। ਇੱਕ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਬੂਰੀ niliravi ਦੀ ਤੁਹਾਨੂੰ ਮੱਝ ਦਿਖਾਈ ਸੀ। ਬਿਲਕੁਲ ਉਹਦਾ ਜਿਹੜਾ ਮੇਚ ਹੈਗਾ ਉਹਦੇ ਤੋਂ ਵੀ ਥੋੜਾ ਬਹੁਤਾ ਪਲੱਸ ਕਵਾਂਗੇ, ਕਿਉਂਕਿ ਹਵਾਨੇ ਵਾਲੇ ਪਾਸਿਓਂ ਵੀ ਤੇ ਬੋਡੀ weight ਵੱਲੋਂ ਵੀ ਇਹ ਮੱਝ ਜਿਹੜੀ ਆ ਦੋਸਤੋ ਬਹੁਤ ਭਾਰੀ ਆ। ਠੀਕ ਹੈ ਜੀ, ਬੂਰੀ niliravi ਦੇ ਵਿੱਚ ਆ। ਸੋ ਪੂਛ ਉੱਪਰ ਤੱਕ ਵਾਈਟ, ਧਰਤੀ ਨੂੰ ਟੱਚ ਕਰਦੀ ਹੋਈ ਪੂਛ। ਤੇ ਬਾਕੀ ਆ ਜਿਹੜਾ ਤੁਸੀਂ ਥਣ ਲੇਵਾ ਵੇਖ ਕੇ ਚੈੱਕ ਕਰੋ। ਠੀਕ ਹੈ ਜੀ, ਆਹ ਵੇਖੋ ਪੰਡਾਂ ਪਾਈਆਂ ਪਈਆਂ ਨੇ, ਤਕਰੀਬਨ ਹਜੇ 8-7 ਦਿਨ ਬਾਕੀ ਹੈ ਸੂਣ ਦੇ ਵਿੱਚ, ਤੇ ਮੱਝ ਤਕਰੀਬਨ ਕੁਛ ਨਾ ਕੁਛ ਇਹ ਵੀ ਜ਼ਰੂਰ ਕਰੂਗੀ।
ਠੰਡੀ ਧੀਰੀ ਬੜੀ ਰਾਸ ਆ,
ਆਹ ਲਓ ਜੀ, ਇੱਕ ਵਾਰੀ ਥਣ ਮੈਂ ਜਿੰਨਾ ਵੀ ਹੁੰਦਾ ਤੁਹਾਨੂੰ ਨਜ਼ਦੀਕੀ ਤੋਂ ਦਿਖਾ ਦੇਣਾ। ਬਿਲਕੁਲ ਥਣ
ਪੋਲੀ ਬਹੁਤ ਜ਼ਿਆਦੀ ਪੋਲੀ ਚੋਣ ਹੈ।
ਮੁੱਠੀ ਵਾਲਾ ਥਣ ਤੇ ਤਿੱਪਣ ਤੁੱਪਣ ਸ਼ਾਇਦ ਵਧੀਆ ਜੀ ਸਾਰੇ ਥਣਾਂ ਚੋਂ।
ਐਨ ਇੱਕੋ ਇੱਕੋ ਜਿਹਾ ਚੌਂ ਥਣਾਂ ਦਾ ਸ਼ਾਇਦ ਜੀ,
ਆਹ ਵੇਖੋ ਜੀ, ਠੀਕ ਆ,
ਤੇ ਭਲਾ ਭੁਲਾ ਜਿਹਾ ਹੈਗੀਆਂ ਥਣਾਂ ਨੂੰ।
ਬਿਲਕੁਲ ਬਿਲਕੁਲ ਜਿਹੜੀ ਆ ਵੱਟ ਕੱਢ ਚੀਜ਼ ਆ, ਕਿਸੇ ਗੱਲੋਂ ਕੋਈ ਭੁਲੇਖਾ ਨਹੀਂਗਾ। ਬਾਕੀ ਤੁਸੀਂ ਵੇਖ ਕੇ ਚੈੱਕ ਕਰੋ। ਅੱਖ ਉੱਖ ਬਿਲਕੁਲ ਮਣਕੀ, ਬਿੱਲੀ ਅੱਖ ਆ, ਗੁਲਾਬੀ ਕੋਲੇ ਤੇ ਸੋਹਣੀ ਆ। ਓਵਰਆਲ ਮੱਝ ਸੋਹਣੀ ਆ। ਅੱਗੇ ਤਕਰੀਬਨ ਜੇਕਰ ਆਪਾਂ niliravi ਤੇ ਦੋਸਤੋ ਵਰਕ ਕਰਦੇ ਹਾਂ, ਕੰਮ ਕਰਦੇ ਹਾਂ, ਤੇ ਬੱਚੇ ਵੀ ਤਕਰੀਬਨ ਸੋਹਣੇ ਪਾਉਣ ਦੀ ਸੰਭਾਵਨਾ ਹੁੰਦੀ ਹੈ ਇਹੋ ਜਿਹੇ ਐਨੀਮਲ ਦੀ, niliravi ਦੇ ਵਿੱਚ ਬੂਰੀ। ਤੇ ਬਾਈ ਸੁਖਦੇਵ ਜੀ, ਲੈ ਦੀ ਕੀ ਕਰਨਾ ਪੈਂਦਾ?
ਇਹਦਾ 85,000 ਰੁਪਈਆ, ਉਹਦੇ ਵਿੱਚ ਮਾਨਤਾਨ ਕਰ ਦਾਂਗੇ, ਆਖ ਹੋ ਜਾਊਗਾ।
85 ਆ, ਹੋ ਜਾਏਗਾ ਖੁੱਲਾ ਮਾਨਤਾਨ ਜੀ? ਠੀਕ ਆ ਜੀ,
ਹਾਂ, 1000 ਦਾ ਕਰਾਂਗੇ, 84 ਦੀ ਮੈਂ ਦੇ ਦਾਂਗੇ।
84,000 ਦੀ।
ਹਾਂਜੀ,
ਠੀਕ ਆ, ਹੈਵੀ ਬੋਡੀ weight ਦੀ ਆ ਦੋਸਤੋ, ਵਜਨ ਵੱਟੇ ਵਾਲੀ ਮੱਝ ਆ। ਠੀਕ ਆ ਜੀ, ਪਿੱਠ ਪੁੱਠੇ ਤੋਂ ਤੁਸੀਂ ਵੈਸੇ ਵੀ ਨਾਰਮਲ ਅੰਦਾਜ਼ਾ ਲਗਾ ਲੈਣਾ, ਬਾਕੀ ਮੈਂ ਜਿੰਨੀ ਵੀ ਹੋ ਸਕਦਾ ਪ੍ਰੋਪਰ ਤੁਹਾਨੂੰ ਦਿਖਾ ਦਿੱਤੀ ਆ, ਦੇਖੋ।
ਬਹੁਤ ਚੰਗੀ।
ਠੀਕ ਆ ਜੀ, ਹੈਵੀ ਬੋਡੀ weight ਦੀ ਆ। ਉਲਟ ਬਹਿਣੀ ਵਾਲੇ ਪਾਸੇ ਤੋਂ ਵੀ ਤੁਸੀਂ ਜ਼ਰੂਰ ਨਿਗਾਹ ਮਾਰ ਲਓ। ਠੀਕ ਆ, ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਜਿਹੜੀ ਮੱਝ ਆ, ਕੱਦ ਕਾਠੀ ਦੇ ਵਿੱਚ ਉੱਚੀ ਆ, ਸੂਈ ਸੁਬਾਈ ਆ। ਤੇ ਪੁੱਛ ਲੈਂਦੇ ਬਾਈ ਤੋਂ। ਬਾਈ ਜੀ, ਕਿੰਨਵਾਂ ਸੂਆ ਸੂਈ ਹੈ ਭਲਾ?
ਇਹ ਘਰ ਵਾਲੇ ਦਾ ਦੂਜਾ ਆਂਦੇ, ਮੈਂ ਤੀਜਾ ਅੰਗਦਾ।
ਠੀਕ ਹੈ, ਤੀਜਾ ਜੀ।
ਹਾਂ, ਤੇ ਘਰ ਵਾਲੇ ਆਂਦੇ ਸੀ ਵੀ ਇੰਨੇ ਮਗਰਲੇ ਸੂਏ ਕੋਈ ਦੁੱਧ 13-14 ਕਿਲੋ ਦਿੱਤਾ। ਇਹ ਕੱਲ ਸ਼ਾਮੀ ਸੂਈ ਆਪਣੇ ਕੋਲ, ਤੇ ਅੱਜ ਰਾਤੀ ਥੋੜੀ ਚੋਈ, ਕੋਈ ਦਿਨੇ ਚੋਈ ਆ।
ਠੀਕ ਆ, ਠੀਕ ਆ ਜੀ, ਠੀਕ ਆ।
ਝੋਟੀ ਥੱਲੇ ਜਾਨੀ ਕਿ 8 ਕਿਲੋ ਬੌਲਾ ਚੋਇਆ।
8 ਕਿਲੋ ਬੋਲਾ ਜੋ ਹੈ। ਤੇ ਬੱਚਾ ਮਗਰ ਕੀ ਹੈ ਜੀ?
ਹਾਂ, ਤੇ ਕੱਟੀ ਆ ਜੀ।
ਕੱਟੀ ਹੈ ਨੀਚੇ, ਕੱਚੀ ਕੱਟੀ ਹੈਗੀ ਆ।
ਹਾਂ,
ਕੱਟੀ ਵੀ ਚੈੱਕ ਕਰੋ ਦੋਸਤੋ। ਠੀਕ ਹੈ ਜੀ, ਬਲੈਕ ਕੱਟੀ ਹੈਗੀ ਆ ਬਿਲਕੁਲ, ਤੇ ਚੰਗੀ ਸੋਹਣੀ ਨਿੱਗਰ ਕੱਟੀ ਆ ਮਗਰ।
ਬਹੁਤ ਵੱਡੀ ਮੈਂ ਆ,
ਤੇ ਮੱਝ ਪ੍ਰੋਪਰ ਮੈਂ ਤੁਹਾਨੂੰ ਦਿਖਾ ਦਿੰਦਾ ਸਾਰੇ ਪਾਸਿਓਂ। ਆਹ ਫੇਸ ਦੀ ਕੁਆਲਿਟੀ ਜੇ, ਠੀਕ ਹੈ ਜੀ। ਤੇ ਆਹ ਥਣ ਹਵਾਨਾ ਇੱਕ ਵਾਰੀ ਵੇਖ ਲਓ।
ਅਜੇ ਚੋਈ ਚਵਾਈ ਆ ਮੈਂ।
ਕਿੰਨੇ ਵਜੇ ਸੁਬਾਹ ਧਾਰ ਕੱਢੀ ਹੈ ਜੀ?
ਇਹ 7 ਵਜੇ ਕੱਢੀ।
ਸੁਬਾਹ।
ਹਾਂ, ਸਵੇਰੇ ਨਾ ਮੈਂ ਤਾਜ਼ੀਆਂ ਸੀ ਤੇ ਫਿਰ ਬੱਚੇ ਬੁੱਚੇ ਲਿਆਉਂਦੇ ਆ, ਬੰਦਾ ਉੱਠਦਾ ਉੱਠਦਾ ਫਿਰ ਨਾਲ ਲਿਆਉਣਾ ਪੈਂਦਾ।
ਠੀਕ ਹੈ ਜੀ, ਠੀਕ ਹੈ ਜੀ।
ਆ ਕਰੋ ਚੈੱਕ ਜੀ। ਠੀਕ ਹੈ, ਆ ਉਲਟ ਬਹਿਣੀ ਵਾਲੇ ਪਾਸੇ ਵੇਖੋ, ਆਹ ਥਣ ਹਵਾਨਾ ਜੀ ਤੇ ਬਿਲਕੁਲ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਥਣ ਦੀ ਜਿਹੜੀ ਬਰਾਬਰਤਾ ਹੈਗੀ ਹੈ, ਉਹ ਵੀ ਸਪੇਸ ਚੰਗੀ ਆ।
ਚਵਾਈ ਬਹੁਤ ਹੀ ਚੰਗੀ।
ਠੀਕ ਆ, ਚਵਾਈ ਬਾਈ ਜਾਂਦਾ ਚੰਗੀ ਲੱਗੀ ਆ। ਠੀਕ ਆ, ਬਾਕੀ ਤਸੱਲੀ ਆ, ਜਿੰਨੇ ਚਿਰ ਤੁਸੀਂ ਘਰੇ ਵਿਜ਼ਿਟ ਕਰਕੇ ਨਹੀਂ ਕਰਦੇ, ਸ਼ਾਇਦ ਓਨਾ ਚਿਰ ਤੱਕ ਦੋਸਤੋ ਕਿਸੇ ਵੀਰ ਨੂੰ ਪਤਾ ਨਾ ਹੋਵੇ। ਬਾਕੀ ਬਾਈ ਸੁਖਦੇਵ ਆਪ ਹੀ ਬਹੁਤ ਤਸੱਲੀ ਕਰਕੇ ਲੈ ਕੇ ਆਉਂਦਾ।
ਆ ਇੱਧਰ ਵੇਖੋ।
ਮੈਂ ਆਹ ਵੇਖੋ ਜੀ, ਆਹ ਮਗਰਲੇ ਥਣਾਂ ਦਾ ਵੇਖੋ ਚਵਾ ਭਰਾ ਪੂਰਾ ਹੈਗਾ ਦੋਸਤੋ, ਵੀ ਮਿੰਟਾਂ ਸਕਿੰਟਾਂ ਦੀ ਖੇਡ, ਤੁਸੀਂ ਚਵਾਈ ਕਰਕੇ ਪਸ਼ੂ ਖਾਲੀ ਕਰ ਸਕਦੇ ਜੀ।
ਹਾਂ,
ਤੇ ਬਾਕੀ ਬਾਈ ਸੁਖਦੇਵ, ਇੱਕ ਦਾ ਮੁੱਲ ਦੱਸ ਦਈਏ, ਬਾਕੀ ਖੋਲ ਕੇ ਤੋਰ ਕੇ ਦਿਖਾਵਾਂਗੇ ਇਹਨੂੰ।
ਇਹਦਾ ਮੁੱਲ ਇਹਦਾ 82,000 ਰੁਪਈਆ।
82,000।
ਹਾਂ, ਲੈਣ ਦੇਣ ਵਾਲੀ ਗੱਲ। ਮੈਂ ਦੁੱਧ ਦੇ ਜੂ 13 ਕਿਲੋ 14 ਕਿਲੋ ਅੱਗੋਂ ਸਾਂਭਦਾ।
ਠੀਕ ਆ, ਠੀਕ ਆ।
ਹਾਂਜੀ,
ਹਾਂਜੀ ਬਾਈ ਜੀ, ਇਹਨੂੰ ਖੋਲ ਕੇ ਦਿਖਾਈਏ। 82,000 ਆ ਦੋਸਤੋ, ਜੈਸ ਨੋ ਵਾਲੀ ਗੱਲ ਹੀ ਆ। ਬਾਕੀ ਗੁੰਜਾਇਸ਼ ਮੌਕੇ ਤੇ ਆ, ਮੌਕੇ ਤੇ ਜਦੋਂ ਘਰੇ ਵਿਜ਼ਿਟ ਕਰੋਗੇ ਤਸੱਲੀ ਕਰ ਲਿਓ ਉਸ ਤੋਂ ਪਹਿਲਾਂ, ਤੇ ਗੁੰਜਾਇਸ਼ ਜਿੰਨੀ ਵੀ ਹੋਣੀ ਹੋਈ ਜ਼ਰੂਰ ਕੀਤੀ ਜਾਵੇਗੀ। ਕੱਦ ਕਾਠ ਬਹੁਤ ਉੱਚਾ, ਬੂਰੀ ਪਹਿਲੇ ਨੰਬਰ ਤੇ ਦਿਖਾਈ ਸੀ, ਉਸ ਤੋਂ ਵੀ ਤਕਰੀਬਨ 4 ਇੰਚ ਵੱਡਾ ਕੱਦ ਕਾਠ ਆ ਤੇ ਬਾਡੀ weight ਤਕਰੀਬਨ ਪੂਰਾ। ਵੱਡੀਆਂ ਮੱਝਾਂ ਦੇ ਵਿੱਚ ਜਿਹੜੀ ਦੋਸਤੋ ਇਸ ਮੱਝ ਦੀ ਗਿਣਤੀ ਹੁੰਦੀ ਆ ਤਕਰੀਬਨ, ਜਦੋਂ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ ਹੁੰਦਾ ਤੇ ਇਹ ਦੱਸਣਾ ਜ਼ਰੂਰੀ ਆ, ਦਰਮਿਆਨੇ ਪਸ਼ੂ ਦਾ ਤੇ ਵੱਡੇ ਕੱਦ ਕਾਠ ਵਾਲੇ ਪਸ਼ੂ ਦਾ ਜਿਹੜਾ ਜ਼ਮੀਨ ਅਸਮਾਨ ਦਾ ਜੋ ਵੀ ਫਰਕ ਹੁੰਦਾ। ਠੀਕ ਹੈ, ਤੇ ਆਹ ਬੈਕ ਸਾਈਡ ਤੋਂ ਕਰੋ ਚੈੱਕ ਜੀ। ਠੀਕ ਹੈ, ਆਹ ਦੇਖੋ।
ਇਹ ਰਾਤ ਸੇ ਮੈਂ ਪੱਕੇ ਬਹਾਨੇ ਦੀ ਦੁੱਧ ਦੇ ਦੂੰਗੀ।
ਅੱਛਾ ਜੀ, ਤੇ ਬੌਲਾ ਮਤਲਬ ਕੱਲ ਦੀ ਸੂਈ ਦੱਸਿਆ ਸੀ ਨਾ, ਐਸ ਵੇਲੇ ਸੂਈ ਆ ਤੇ ਇੱਕ ਦੋ ਟਾਈਮ ਅਜੇ ਬੌਲਾ ਕੱਢਿਆ, ਇੱਕਦਮ ਖਾਲੀ ਕੀਤੀ।
ਹਾਂ, ਦੁੱਧ ਦੇ। ਕੱਲ ਇਸ ਵੇਲੇ ਸੂਈ ਹੈ। ਹਾਂਜੀ, ਦੋ ਰਾਤੀ ਕੱਢਿਆ ਥੋੜਾ, ਇਹਦੇ ਦਿਨੇ ਕੱਢਿਆ।
ਠੀਕ ਆ ਜੀ, ਚਲੋ ਠੀਕ ਹੈ ਜੀ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਦੋਸਤੋ ਇੱਕ ਤੀਜੇ ਨੰਬਰ ਤੇ ਜਿਹੜੀ ਮੱਝ ਏ,
ਇਹ ਤੜਕੇ 4 ਵਜੇ ਸੂਈ ਹੈ।
ਇਹ ਅੱਜ ਸਵੇਰ ਸੂਈ ਆ।
ਹਾਂ, ਸੁਬਾਹ ਸੂਈ ਹੈ। ਦੂਜੇ ਝੋਟੀ ਹੈ, ਚਵਾਈ ਚੂਈ ਦੀ ਬੜੀ ਚੰਗੀ, ਮਗਰ ਇਹਦੇ ਵੀ ਕੱਟੀ ਹੈ।
ਠੀਕ ਆ ਜੀ, ਠੀਕ ਆ। ਇਹਦੇ ਮਗਰ ਵੀ ਬੱਚਾ ਕੱਟੀ ਆ, ਕੱਟੀ ਦੋਸਤੋ ਇਸ ਮਗਰ ਜੇ ਅੱਜ 14 ਨੂੰ, ਕੱਲ ਅੱਜ ਸਵੇਰ ਮਾਰਨਿੰਗ ਸੂਈ ਆ ਤੇ ਪੂਛੋਂ ਲੰਡੀ ਆ।
ਹਾਂ, ਕੱਟੀ ਹੈ।
ਬੇਸ਼ੱਕ ਸਾਰੇ ਵੀਰਾਂ ਨੇ ਵੈਸੇ ਵੀਡੀਓ ਸਕਰੀਨ 'ਚ ਵੀ ਦੇਖ ਲੈਣਾ। ਬਾਕੀ ਜਿੰਨਾ ਕੁ ਸਰੀਰਕ ਬਣਤਰ ਹੈਗੀ, ਜਿੰਨਾ ਕੁ ਸਰੀਰਕ ਢਾਂਚਾ ਇਹ ਹੈਗਾ ਇਸ ਝੋਟੀ ਦਾ, ਤਕਰੀਬਨ ਸੋਹਣਾ ਹੈ। ਠੀਕ ਹੈ ਜੀ, ਕੱਦ ਬਹੁਤ ਉੱਚਾ।
ਕੱਦ ਵੀ ਫੁੱਲ, ਕੱਦ ਵੀ ਫੁੱਲ, ਸਿੰਗ ਵੀ ਨਿੱਕਾ ਤੇ ਬੇਲ ਵੀ ਫੁੱਲ।
ਹਾਂ, ਬਿਲਕੁਲ ਬਿਲਕੁਲ
ਸਿੰਘ ਵੀ ਵੇਖੋ ਕੋਕੇ ਲੱਗੇ ਤੇ ਕੱਟੀ ਮਗਰ ਇਹਦੇ।
ਬਿਲਕੁਲ। ਝੋਟੀ ਦੂਜੇ ਨਾਲ ਦੋਸਤੋ ਤੇ ਥਣ ਲੇਵੇ ਦੀ ਸਾਫ ਆ। ਆ ਬੈਕ ਸਾਈਡ ਤੋਂ ਇੱਕ ਚਵਾਈ ਹੋਈ ਆ, ਹਜੇ ਫਿਰ ਖਾਲੀ ਵੀ ਨਹੀਂ ਕੀਤੀ ਖੀਸ ਤੋਂ ਦੁੱਧ ਬੋਲੇ ਤੋਂ।
ਇਹ ਵੀ ਸਪੀਡ ਇੱਕ ਚਵਾਈ ਇਹਦੀ ਹੋਈ ਹੈ ਜੀ। ਹਾਂ, ਨਹੀਂ ਖਾਲੀ ਥੱਲੇ ਥੋੜੀ ਛੱਡੀ ਆ ਐਵੇਂ ਆਖੀਏ।
ਠੀਕ ਹੈ ਜੀ, ਆਹ ਵੇਖੋ ਜੀ। ਠੀਕ ਆ, ਚਾਰੇ ਥਣ ਬਿਲਕੁਲ ਵੇਖੋ, ਸੋਹਣੀ ਸਪੇਸ ਆ ਵਿੱਚ ਤੇ ਬੱਚਾ ਜਿਹੜਾ ਹੈਗਾ ਨੀਚੇ ਉਹ ਕੱਟੀ ਆ, ਕੱਟੀ ਜ਼ਰੂਰ ਤੁਸੀਂ ਦੇਖ ਲਓ। ਠੀਕ ਹੈ ਜੀ, ਠੀਕ ਆ ਬਾਈ ਸੁਖਦੇਵ ਜੀ, ਕਿੰਨਾ ਮੁੱਲ ਫਿਰ ਇਹਦਾ ਰੱਖਤਾ?
ਇਹਦਾ 84,000 ਰੁਪਈਆ।
84,000।
ਹਾਂਜੀ।
ਠੀਕ ਹੈ ਜੀ, ਰੇਟ ਦੇ ਵਿੱਚ ਹੋ ਜੂਗੀ ਗੁੰਜਾਇਸ਼ ਹੋਰ?
1500 ਦਾ ਮਾਨਤਾਨ ਕਰਾਂਗੇ।
ਠੀਕ ਹੈ ਬਾਈ, ਜ਼ਰੂਰ ਜੀ, ਇਹਨੂੰ ਵੀ ਵਿਖਾ ਦਈਏ ਵੀਰਾਂ ਨੂੰ ਖੋਲ ਕੇ।
ਹਾਂਜੀ।
ਤੇ 84,000 ਦੋਸਤੋ ਜ਼ਰੂਰ ਤੁਸੀਂ ਨੋਟ ਕਰ ਲਿਓ, 84,000, ਕੋਈ 1500 ਦਾ ਮਾਨਤਾਨ ਹੋ ਜਾਊਗਾ।
ਇਹ ਰਾਜ ਸਿੰਘ ਮਈਆਂ ਹਾਂ, ਮਈ ਲੱਖ ਲੱਖ ਵਾਲੀਆਂ ਪਰ ਆਪਾਂ ਹੀ ਇੰਨੇ ਦੀਆਂ ਦੇਣ ਡਏ ਆ।
ਠੀਕ ਹੈ ਜੀ, ਬਾਈ ਨੇ ਕਿਹਾ। ਹਾਂ, ਅੱਛਾ ਜੀ,
ਮਈ ਲੱਖ ਲੱਖ ਵਾਲੀਆਂ ਹੀ ਆਰੇ ਕੱਡੇ ਤੇ ਚੱਲਦੇ, ਮਈ ਲੱਖ ਦੀਆਂ ਵਿਕਣੀਆਂ।
ਬਿਲਕੁਲ ਬਿਲਕੁਲ ਜੀ।
ਪਰ ਆਪਣਾ ਇਹ ਹੁੰਦਾ, ਤੈਨੂੰ ਪਤਾ ਰੇਟ ਫਿਕਸ ਹੁੰਦਾ ਹੈ, ਘੱਟ ਹੁੰਦਾ ਰੇਟ ਲੋਕਾਂ ਦਾ।
ਹਾਂ ਹਾਂ, ਕੱਦ ਕਾਠ ਵੱਡਾ ਦੋਸਤੋ, ਬਿਲਕੁਲ ਸਿੰਗਲ ਹੱਡੀ ਦੇ ਵਿੱਚ ਆ। ਠੀਕ ਆ, ਤੇ ਹਵਾਨਾ ਜਿਹੜਾ ਸੋਹਣਾ ਲੱਗਾ ਹੈਗਾ। ਤਕਰੀਬਨ ਹੁਣ ਜਦੋਂ ਟਾਈਮ ਟੂ ਟਾਈਮ ਤੁਸੀਂ ਇਸ ਦੀ ਚੁਆਈ ਕਰਨ ਆਉਂਗੇ ਤੇ ਬੇਸ਼ੱਕ ਤੁਸੀਂ ਸੰਪਰਕ ਨੰਬਰ ਮੈਂ ਬਾਈ ਦੇ ਚੱਲਦੇ ਕਰ ਦਿੰਦੇ ਆ, ਟਾਈਮ ਟੂ ਟਾਈਮ ਚੁਆਈ ਕਰ ਲਿਓ। ਠੀਕ ਆ ਜੀ, ਹੁਣ ਤਾਂ ਬੌਲੇ ਦੇ ਵਿੱਚ ਆ।
ਆਹ
ਤੇ ਬਾਕੀ ਥਣ ਲੇਵੇ ਦੀ ਸਾਫ਼ ਸਾਰੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਜੀ। ਆਹ ਕਰੋ ਚੈੱਕ।
ਇੱਕ ਰਾ ਚੋਇਆ ਮਈ ਥੋੜੀਆਂ ਨੁਚੜਦੀਆਂ ਹੁੰਦੀਆਂ।
ਹਾਂ ਹਾਂ, ਬਿਲਕੁਲ ਜੀ, ਠੀਕ ਆ। ਬਾਕੀ 84,000 ਦੇ ਵਿੱਚ 1500 ਦਾ ਮਾਨ ਤੁਹਾਨੂੰ ਦੱਸਿਆ ਜੀ, 1000 ਦਾ ਹੀ ਕਰ ਦੋਗੇ।
1000 ਦਾ ਹੀ ਕਰ ਦਾਂਗੇ। ਹਾਂ, ਕੱਦ ਨਹੀਂ ਛੋਟੇ, ਕੱਦ ਫੁੱਲ ਆ ਮਈ ਦੇ।
ਵੱਡੇ ਕੱਦ ਕਾਠ ਆ ਦੋਸਤੋ।
ਹਾਂ, ਬੇਲਾ।
ਆ ਮੈਂ ਇੱਕ ਵਾਰੀ ਕੈਮਰਾ ਮਾਰ ਦੇਣਾ ਇੱਧਰਲੇ ਬੰਨੇ ਫੇਰ।
ਹਾਂਜੀ, ਕੱਦ ਤੇ ਬੇਲਾਂ ਫੁੱਲ ਆ ਮਈ ਦੀਆਂ ਵੇ।
ਆਹ ਦੇਖੋ, ਵੱਡੇ ਕੱਦ ਕਾਠ ਦੇ ਵਿੱਚ ਕੋਈ ਦਰਮਿਆਨੀ ਛੋਟੀ ਹਾਈਟ ਨਹੀਂ ਹੋਵੇਗੀ। ਤੇ ਬਿਜਲੀ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਈ ਹੈ ਤੀਜੇ ਸੂਬੇ ਵਾਲੀ, ਉਹਦਾ ਕੱਦ ਤਕਰੀਬਨ ਦੋ ਪਾਸੇ ਵਾਲੀਆਂ ਮੱਝਾਂ ਨਾਲੋਂ ਵੀ 2-2 ਇੰਚ 3-3 ਇੰਚ ਵੱਡਾ ਹੋਵੇਗਾ। ਤੇ ਬਾਕੀ ਆਲਮੋਸਟ ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਹੋ ਜਾਂਦੀ ਆ। ਠੀਕ ਹੈ, ਤੇ ਬਾਈ ਸੁਖਦੇਵ ਇੱਕ ਸੰਪਰਕ ਨੰਬਰ ਆਪਣੇ ਦੱਸ ਦਿਓ ਜੀ।
8872880568, 8872880568।
ਠੀਕ ਹੈ ਜੀ, ਠੀਕ ਆ। ਸੋ ਦੋਸਤੋ ਇਹ ਸਨ ਬਾਈ ਸੁਖਦੇਵ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੱਡੀਆਂ ਮੱਝਾਂ ਨੇ ਅੱਜ ਤਕਰੀਬਨ 3 ਮੱਝਾਂ ਦਿਖਾਈਆਂ ਨੇ, ਤਿੰਨੇ ਮੱਝਾਂ ਵੱਡੀਆਂ ਨੇ ਕੱਦ ਕਾਠੀ ਵਿੱਚ ਵੀ ਤੇ ਮਿਲਕ ਵਾਲੇ ਪਾਸੇ ਵੀ ਆਸ ਕਰਦੇ ਆ ਵੀ ਚੰਗੀਆਂ ਨਿਕਲਣਗੀਆਂ, ਕਿਉਂਕਿ ਅੱਗੇ ਦੋਸਤੋ ਜਿਹੜੇ ਪਸ਼ੂ ਹਜੇ ਸੂਣ ਵਾਲੇ ਆ ਉਹ ਭਰਿਆ ਭਾਂਡਾ ਤਕਰੀਬਨ ਜਿੰਨਾ ਮਰਜ਼ੀ ਤੁਸੀਂ ਦੁੱਧ ਮਿੱਥ ਕੇ ਤੇ ਬਿਊਟੀ ਵੇਖ ਕੇ, ਸਟਰਕਚਰ ਵੇਖ ਕੇ ਚੀਜ਼ ਦਾ ਲੈ ਕੇ ਜਾ ਸਕਦੇ ਹੋ।
ਰਾਜ ਸਿੰਘ ਮੈਂ ਮਧਰੀ ਡੌਲੀ ਦੀ ਆ।
ਬਿਲਕੁਲ ਜੀ,
ਇਹ ਮਧਰੀ ਡੌਲੀ ਦੀ ਮੈਂ ਦੁੱਧ ਦੇਊਗੀ ਦੇਊਗੀ।
ਬਿਲਕੁਲ ਜੀ।
ਹਾਂਜੀ।
ਸੋ ਚੰਗਾ ਸੋਹਣਾ ਥਣ ਲੇਵਾ ਅੱਜ ਦੇ ਸਮੇਂ ਦੋਸਤੋ ਆਹ ਚੀਜ਼ ਜਿਹੜਾ ਬਣਾ ਥਣਾ ਅਜੇ ਦਿਨ ਲੈ ਕੇ ਜਾਂਦੀ ਆ ਉੱਪਰ, ਤੇ ਤਕਰੀਬਨ ਤੁਰਨਾ ਔਖਾ ਹੋ ਜਾਊਗਾ ਇਹੋ ਜਿਹੇ ਪਸ਼ੂ ਨੂੰ। ਜਿਵੇਂ ਜਿਵੇਂ ਇਹਨੇ ਹੁਣ ਇੱਕ ਇੱਕ ਦਿਨ ਟੱਪਦਾ ਲੇਵਾ ਉਵੇਂ ਬਣਾ ਕੇ ਤਿਆਰ ਕਰੀ ਜਾਂਦੀ ਕਰਮਾਂ ਵਾਲੀ। ਤੇ ਸੋ ਦੋਸਤੋ ਇਹ ਤਿੰਨ ਨਗ ਅੱਜ ਆਪਾਂ ਤੁਹਾਨੂੰ ਦਿਖਾਏ ਆ। ਸੋ ਚਾਹਵਾਨ ਵੀਰ ਤੁਸੀਂ ਬਾਈ ਦੇ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਨੰਬਰ ਸਕਰੀਨ ਦੇ ਬਿਲਕੁਲ ਨੀਚੇ ਚੱਲਦੇ ਆਪਾਂ ਕਰ ਦਿੰਦੇ ਆ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।